ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ 11,403 FIR ਦਰਜ ਕੀਤੀਆਂ ਨੇ। 18,867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
Counter Intelligence ਦੀ Amritsar ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪਾਕਿਸਤਾਨ ਤੋਂ ਭਾਰਤ ਦੇ ਵਿੱਚ ਜੋ ਹਥਿਆਰ ਭੇਜਣ ਦਾ ਇੱਕ ਨੈਟਵਰਕ ਸੀ, ਉਸ ਨੂੰ ਬਸਟ ਕਰਦੇ ਹੋਏ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। Counter Intelligence ਦੇ ਸੂਤਰਾਂ ਤੋਂ ਜਿਹੜੀ ਜਾਣਕਾਰੀ ਸਾਨੂੰ ਮਿਲ ਰਹੀ ਹੈ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਵੀ ਇਸ ਦਾ ਟਵੀਟ ਬਕਾਇਦਾ ਤੌਰ ਤੇ ਕਰ ਦਿੱਤਾ। ਇੱਕ ਵੱਡੇ ਖੁਫੀਆ ਆਪਰੇਸ਼ਨ ਦੇ ਤਹਿਤ Counter Intelligence Amritsar ਨੇ ਪਾਕਿਸਤਾਨ ਦੇ ਨਾਲ ਜੁੜੇ ਇੱਕ ਸਰਹੱਦ ਪਾਰ ਦੇ ਨਸ਼ੀਲੇ ਪਦਾਰਥਾਂ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਦੇ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ ਤੇ 3 ਕਾਰਕੁਨ ਜਿਹੜੇ ਨੇ ਇਹ ਗ੍ਰਿਫਤਾਰ ਕੀਤੇ ਗਏ ਨੇ ਅਤੇ 8 ਆਧੁਨਿਕ ਹਥਿਆਰ, ਜਿਨ੍ਹਾਂ 'ਚ ਗਲੋਕ ਤੇ ਚਾਈਨਾ ਤੋਂ ਬਣੇ ਪਿਸਟਲ ਹਥਿਆਰ ਨੇ ਤੇ ਬਕਾਇਦਾ ਇਹਨਾਂ ਦੇ ਕੋਲੋਂ ਡਰੱਗ ਮਨੀ ਵੀ ਬਰਾਮਦ ਕੀਤੀ ਹੈ, ਤਕਰੀਬਨ 3 ਲੱਖ 2,90,000 ਰੁਪਈਆ ਤੇ 1 ਕਿਲੋ ਹੈਰੋਇਨ ਤੇ ਇਸ ਤੋਂ ਇਲਾਵਾ ਕਰੰਸੀ ਗਿਣਨ ਵਾਲੀ ਮਸ਼ੀਨ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ। ਸ਼ੁਰੂਆਤੀ ਜਾਂਚ ਤੋਂ ਜਿਹੜਾ ਪੁਲਿਸ ਦੇ ਜੋ ਸਾਨੂੰ ਪਤਾ ਲੱਗਾ ਹੈ, ਉਸ ਮੁਤਾਬਕ ਕਿ ਪਾਕਿਸਤਾਨ ਸਥਿਤ ਤਸਕਰਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਭਾਰਤ ਦੇ ਵਿੱਚ ਹਥਿਆਰਾਂ ਦੀ ਖੇਪ ਜਿਹੜੀ ਸੀ ਉਹ ਭੇਜੀ ਜਾ ਰਹੀ ਸੀ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੱਡੀ ਹਥਿਆਰਾਂ ਦੀ ਖੇਪ ਫੜੀ ਸੀ। Counter Intelligence ਦੀ ਟੀਮ ਲਗਾਤਾਰ ਹੀ ਕਰਦੀ ਰਹੀ ਸੀ। ਤਾਂ ਬੇਸਿਕਲੀ ਜੋ ਜਾਣਕਾਰੀ ਇਸ ਬਾਬਤ ਅੰਮ੍ਰਿਤਸਰ ਦੇ ਐਸਐਸਓਸੀ ਥਾਣੇ ਦੇ ਵਿੱਚ ਐਫਆਈਆਰ ਦਰਜ ਕੀਤੀ ਗਈ ਹੈ ਔਰ ਇਹ ਜਿਹੜੇ ਜੋ ਸ਼ੁਰੂਆਤੀ ਤੌਰ ਤੇ ਜਾਣਕਾਰੀ ਮਿਲ ਰਹੀ ਹੈ, ਹਾਲਾਂਕਿ ਇਸ ਮਾਮਲੇ 'ਚ ਕੁਝ ਵੱਡੇ ਨਾਮ ਵੀ ਸ਼ਾਮਲ ਹੋ ਸਕਦੇ ਨੇ ਔਰ Counter Intelligence ਦੇ ਅਧਿਕਾਰੀ ਇਸ ਦੇ ਵਿੱਚ ਪੁਲਿਸ ਪ੍ਰੈਸ ਕਾਨਫਰੰਸ ਵੀ ਕਰਨਗੇ, ਬਟ ਗੈਂਗਸਟਰਾਂ ਦੇ ਨਾਲ ਇਹ ਲਿੰਕਡ ਨੇ ਸਾਰੇ ਔਰ ਇੱਕ ਵਰਤਨੇ ਸੀਗੇ ਗੈਂਗਸਟਰਾਂ ਨੇ, ਗੈਂਗਸਟਰਾਂ ਨੂੰ ਇਹ ਖੇਪ ਭੇਜੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ Counter Intelligence ਨੇ ਬਕਾਇਦਾ ਜਿਹੜੀ ਹੈ ਇਹ 8 ਜਿਹੜੇ ਆਧੁਨਿਕ ਹਥਿਆਰ ਸੀਗੇ ਬਰਾਮਦ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ Gagandeep Sharma, Dainik Savera TV, Amritsar. Counter Intelligence ਦੀ Amritsar ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪਾਕਿਸਤਾਨ ਤੋਂ ਭਾਰਤ ਦੇ ਵਿੱਚ ਜੋ ਹਥਿਆਰ ਭੇਜਣ ਦਾ ਇੱਕ ਨੈਟਵਰਕ ਸੀ, ਉਸ ਨੂੰ ਬਸਟ ਕਰਦੇ ਹੋਏ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। Counter Intelligence ਦੇ ਸੂਤਰਾਂ ਤੋਂ ਜਿਹੜੀ ਜਾਣਕਾਰੀ ਸਾਨੂੰ ਮਿਲ ਰਹੀ ਹੈ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਵੀ ਇਸ ਦਾ ਟਵੀਟ ਬਕਾਇਦਾ ਤੌਰ ਤੇ ਕਰ ਦਿੱਤਾ। ਇੱਕ ਵੱਡੇ ਖੁਫੀਆ ਆਪਰੇਸ਼ਨ ਦੇ ਤਹਿਤ Counter Intelligence Amritsar ਨੇ ਪਾਕਿਸਤਾਨ ਦੇ ਨਾਲ ਜੁੜੇ ਇੱਕ ਸਰਹੱਦ ਪਾਰ ਦੇ ਨਸ਼ੀਲੇ ਪਦਾਰਥਾਂ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਦੇ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ ਤੇ 3 ਕਾਰਕੁਨ ਜਿਹੜੇ ਨੇ ਇਹ ਗ੍ਰਿਫਤਾਰ ਕੀਤੇ ਗਏ ਨੇ ਅਤੇ 8 ਆਧੁਨਿਕ ਹਥਿਆਰ, ਜਿਨ੍ਹਾਂ 'ਚ ਗਲੋਕ ਤੇ ਚਾਈਨਾ ਤੋਂ ਬਣੇ ਪਿਸਟਲ ਹਥਿਆਰ ਨੇ ਤੇ ਬਕਾਇਦਾ ਇਹਨਾਂ ਦੇ ਕੋਲੋਂ ਡਰੱਗ ਮਨੀ ਵੀ ਬਰਾਮਦ ਕੀਤੀ ਹੈ, ਤਕਰੀਬਨ 3 ਲੱਖ 2,90,000 ਰੁਪਈਆ ਤੇ 1 ਕਿਲੋ ਹੈਰੋਇਨ ਤੇ ਇਸ ਤੋਂ ਇਲਾਵਾ ਕਰੰਸੀ ਗਿਣਨ ਵਾਲੀ ਮਸ਼ੀਨ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ। ਸ਼ੁਰੂਆਤੀ ਜਾਂਚ ਤੋਂ ਜਿਹੜਾ ਪੁਲਿਸ ਦੇ ਜੋ ਸਾਨੂੰ ਪਤਾ ਲੱਗਾ ਹੈ, ਉਸ ਮੁਤਾਬਕ ਕਿ ਪਾਕਿਸਤਾਨ ਸਥਿਤ ਤਸਕਰਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਭਾਰਤ ਦੇ ਵਿੱਚ ਹਥਿਆਰਾਂ ਦੀ ਖੇਪ ਜਿਹੜੀ ਸੀ ਉਹ ਭੇਜੀ ਜਾ ਰਹੀ ਸੀ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੱਡੀ ਹਥਿਆਰਾਂ ਦੀ ਖੇਪ ਫੜੀ ਸੀ। Counter Intelligence ਦੀ Team ਲਗਾਤਾਰ ਹੀ ਕਰਦੀ ਰਹੀ ਸੀ। ਤਾਂ ਬੇਸਿਕਲੀ ਜੋ ਜਾਣਕਾਰੀ ਇਸ ਬਾਬਤ ਅੰਮ੍ਰਿਤਸਰ ਦੇ ਐਸਐਸਓਸੀ ਥਾਣੇ ਦੇ ਵਿੱਚ ਐਫਆਈਆਰ ਦਰਜ ਕੀਤੀ ਗਈ ਹੈ ਔਰ ਇਹ ਜਿਹੜੇ ਜੋ ਸ਼ੁਰੂਆਤੀ ਤੌਰ ਤੇ ਜਾਣਕਾਰੀ ਮਿਲ ਰਹੀ ਹੈ, ਹਾਲਾਂਕਿ ਇਸ ਮਾਮਲੇ 'ਚ ਕੁਝ ਵੱਡੇ ਨਾਮ ਵੀ ਸ਼ਾਮਲ ਹੋ ਸਕਦੇ ਨੇ ਔਰ Counter Intelligence ਦੇ ਅਧਿਕਾਰੀ ਇਸ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕਰਨਗੇ, ਬਟ ਗੈਂਗਸਟਰਾਂ ਦੇ ਨਾਲ ਇਹ ਲਿੰਕਡ ਨੇ ਸਾਰੇ ਔਰ ਇੱਕ ਵਰਤਨੇ ਸੀਗੇ ਗੈਂਗਸਟਰਾਂ ਨੇ, ਗੈਂਗਸਟਰਾਂ ਨੂੰ ਇਹ ਖੇਪ ਭੇਜੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ Counter Intelligence ਨੇ ਬਕਾਇਦਾ ਜਿਹੜੀ ਹੈ ਇਹ 8 ਜਿਹੜੇ ਆਧੁਨਿਕ ਹਥਿਆਰ ਸੀਗੇ ਬਰਾਮਦ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।